ਇਹ ਸਾਲ ਲੱਗ ਰਿਹਾ ਜੀ।
ਸਾਲ ਲੱਗ ਗਿਆ। ਇਹ ਉਰੇ ਪੂਰੇ
ਕੀ ਹੋਈ ਹੈ ਉਸ ਤੇ?
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਧੰਨਵਾਦ। ਅੱਜ ਤੁਸੀਂ ਰਾਜਪੁਰਾ ਜਿਹੜੀ ਕੰਸਟੀਚੁਐਂਸੀ ਹੈ, ਉਹਦੇ ਇੱਕ ਪਿੰਡ ਖਿਜਰਗੜ੍ਹ ਦੇ ਵਿਖੇ ਆਪਾਂ ਸਾਰੇ ਜਣੇ ਇਕੱਤਰਿਤ ਹੋਏ ਨੇ। ਮੇਰੇ ਨਾਲ ਸਾਡੇ ਭੈਣ ਜੀ ਰਾਜਪੁਰੇ ਤੋਂ ਜੋ ਐਮਐਲਏ ਨੇ ਨੀਨਾ ਮਿੱਤਲ ਜੀ, ਉਹ ਮੇਰੇ ਨਾਲ ਉਰੇ ਬਰਾਬਰ ਖੜ੍ਹੇ ਨੇ। ਇਸ ਪਿੰਡ ਦੀ ਸਾਰੀ ਪੰਚਾਇਤ ਅੱਜ ਉਰੇ ਇਕੱਠੀ ਹੋਈ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹਿਸਾਬ ਨਾਲ ਚੱਲ ਰਹੀ ਹੈ, ਉਹਦੇ ਚੱਲਦੇ ਹੋਏ ਸਾਡਾ ਟੀਚਾ ਹੈ ਜਿਹੜਾ ਅਸੀਂ ਪਿੱਛੇ ਜਿਹੇ ਨੂੰ ਇਸ ਵਾਰ ਬਜਟ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਕਾਇਆਕਲਪ ਕਰਨ ਦੇ ਲਈ, ਪਿੰਡਾਂ ਦੀ ਕਾਇਆਕਲਪ ਕਰਨ ਦੇ ਲਈ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜਾ ਕੱਟ ਕੇ ਖੇਡ ਮੈਦਾਨਾਂ 'ਚ ਲਿਆਉਣ ਦੇ ਲਈ ਅਸੀਂ ਜਿਹੜੇ ਖੇਡ ਦੇ ਮੈਦਾਨ ਇੱਕ ਨੰਬਰ ਦੇ ਟੌਪ ਕੁਆਲਿਟੀ ਦੇ ਖੇਡ ਦੇ ਮੈਦਾਨ ਬਣਾ ਕੇ ਤਿਆਰ ਕਰਾਂਗੇ ਤੇ ਨਾਲ ਜਿਹੜਾ ਪਿੰਡਾਂ ਦੀ ਜਿਹੜੀ ਬੁਨਿਆਦੀ ਢਾਂਚੇ, ਜਿਹਦੇ 'ਚ ਪਿੰਡਾਂ ਦੇ ਛੱਪੜ ਆ ਜਾਂਦੇ ਨੇ, ਵੀ ਛੱਪੜਾਂ ਦੀ ਸਫਾਈ ਕਰਾਂਗੇ, ਉਹਨਾਂ ਦੀ ਡੀਵਾਟਰਿੰਗ ਕਰਾਂਗੇ। ਪਹਿਲਾਂ ਪਾਣੀ ਕਢਾਵਾਂਗੇ ਛੱਪੜਾਂ ਦਾ, ਗੰਦਾ ਪਾਣੀ, ਫਿਰ ਉਸ ਤੋਂ ਬਾਅਦ 'ਚੋਂ ਉਹਦੇ ਵਿੱਚੋਂ ਅਸੀਂ ਡੀਸਿਲਟਿੰਗ, ਉਹਨਾਂ ਦੇ ਵਿੱਚੋਂ ਗਾਰ ਕਢਾਵਾਂਗੇ, ਫਿਰ ਉਹਦੀ ਅਸੀਂ ਉਹਨੂੰ ਜਾਂ ਸਕੁਏਅਰ ਜਾਂ ਰੈਕਟੈਂਗੂਲਰ ਸ਼ੇਪ ਦੇ ਵਿੱਚ ਬਣਾਵਾਂਗੇ ਤੇ ਬਣਾਉਣ ਤੋਂ ਬਾਅਦ ਉਹ ਛੱਪੜਾਂ ਦੇ ਵਿੱਚ ਉਹਨਾਂ ਦੇ ਸੈਂਪਲ ਟੈਸਟ ਲੈ ਕੇ ਜੇਕਰ ਉਹਦਾ ਪਾਣੀ ਹੈ ਜਿਹੜਾ ਐਜ਼ ਪਰ ਨੋਰਮਸ ਹੈ ਤਾਂ ਠੀਕ ਹੈ, ਜੇਕਰ ਉਹਦਾ ਪਾਣੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਐਗਰੀਕਲਚਰ ਨੋਰਮਸ ਦੇ ਹਿਸਾਬ ਨਾਲ ਨਹੀਂ ਹੈਗਾ, ਸੈਟੀਸਫਾਈਡ ਨਹੀਂ, ਤਾਂ ਫਿਰ ਅਸੀਂ ਉੱਥੇ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹ ਪਾਣੀ ਨੂੰ ਟਰੀਟ ਕਰਕੇ ਫਿਰ ਉਹਦੇ ਅੱਗੇ ਅਸੀਂ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਾਂਗੇ। ਉਸ ਦੇ ਚੱਲਦੇ ਹੋਏ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਇਹ ਸਾਰਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਦੇ ਵਿੱਚੋਂ ਕਰ ਰਹੇ ਹਾਂ। ਸੋ ਇਸ ਕਰਕੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਸੇਵਾ ਕਰਨ ਦਾ ਮੌਕਾ ਜੋ ਮੈਨੂੰ ਦਿੱਤਾ ਪੰਜਾਬ ਸਰਕਾਰ ਨੇ, ਸੋ ਮੈਂ ਉਹਦੇ ਚੱਲਦੇ ਅੱਜ ਉਰੇ ਵੱਖ-ਵੱਖ ਹਰ ਹਫਤੇ ਮੈਂ ਕਿਸੇ ਨਾ ਕਿਸੇ ਏਰੀਏ ਦੇ ਵਿੱਚ ਰੈਂਡਮਲੀ ਜਾਂਦਾ ਰਹਿਣਾ ਤੇ ਮੈਂ ਜਾ ਕੇ ਉੱਥੇ ਚੈੱਕ ਕਰਦਾ ਰਹਿਣਾ ਵੀ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਕੰਮ ਠੀਕ ਚੱਲ ਰਿਹਾ, ਪਾਰਕਾਂ ਦਾ ਕੰਮ ਕਿਆ ਠੀਕ ਚੱਲਦਾ, ਪਲੇਗਰਾਉਂਡਾਂ ਦਾ। ਤਾਂ ਅੱਜ ਆਪਾਂ ਇਹ ਖਿਜਰਗੜ੍ਹ ਪਿੰਡ ਦੇ ਵਿੱਚ ਆਏ ਹਾਂ ਤੇ ਖਿਜਰਗੜ੍ਹ 'ਚ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਉਹ ਵੱਡੀਆਂ ਵੱਡੀਆਂ ਤੁਸੀਂ ਝਾੜੀਆਂ ਦੇਖ ਸਕਦੇ ਹੋ। ਇਹ ਐਡੀਆਂ ਐਡੀਆਂ ਝਾੜੀਆਂ ਖੜ੍ਹੀਆਂ ਹੁੰਦੀਆਂ ਸੀ ਉਰੇ। ਇਸ ਜਿਹੜੀ ਜਗ੍ਹਾ ਤੇ ਤੁਸੀਂ ਖੜ੍ਹੇ ਹੋ, ਐਵੇਂ ਝਾੜੀਆਂ ਸੀਗੀਆਂ, 20-20 ਫੁੱਟ, 15-15 ਫੁੱਟ ਉੱਚੀਆਂ ਸੀਗੀਆਂ ਤੇ ਇਸ ਪਿੰਡ ਦੇ ਵਿੱਚ ਪਲੇਗਰਾਉਂਡ ਦੀ ਜ਼ਰੂਰਤ ਬਹੁਤ ਸੀ। ਸੋ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਲਗਭਗ 1 ਸਾਲ 'ਚ ਕੰਪਲੀਟ ਕੀਤਾ। ਆਹ 6 ਮਹੀਨੇ 'ਚ ਅਸੀਂ 12 ਫੁੱਟ ਲੈਵਲ ਤੇ ਕੰਮ ਕੀਤਾ ਇਹਦਾ ਪਲੇਗਰਾਉਂਡ ਦਾ। ਉਸੇ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ, ਇਹ ਲਗਭਗ 4 ਕਿੱਲੇ ਦੇ ਵਿੱਚ ਇਸ ਪਿੰਡ ਦੇ ਵਿੱਚ ਇਹ ਪਲੇਗਰਾਉਂਡ ਬਣ ਕੇ ਤਿਆਰ ਹੋਇਆ, ਜਿਹਦੇ ਵਿੱਚ ਬਿਲਕੁਲ ਐਨ ਦੇਖੋ ਲੈਵਲਿੰਗ ਕੀਤੀ ਹੋਈ ਹੈ, ਬੜੀ ਡਾਕਰ ਮਿੱਟੀ ਐਨ ਬਣ ਚੁੱਕੀ ਹੈ ਇਹ। ਇਹਦੇ ਵਿੱਚ ਜਿਹੜੀ ਆਹ ਸਾਈਡ ਦੇ ਉੱਤੇ ਤੁਸੀਂ ਆਹ ਦੇਖਦੇ ਹੋ, ਵਾਕਿੰਗ ਟਰੈਕ ਦੇਖਦੇ ਹੋ, ਇਹ ਵਾਕਿੰਗ ਟਰੈਕ ਇੰਟਰਲੌਕਿੰਗ ਟਾਈਲ ਦਾ ਬਣਿਆ। ਹੁਣ ਇਹਦੇ ਵਿੱਚ ਅਸੀਂ, ਕਿਉਂਕਿ ਹੁਣ ਮੌਸਮ ਆ ਗਿਆ ਘਾਹ ਲੱਗਣ ਦਾ, ਅੱਗੇ ਬਰਸਾਤਾਂ ਆ ਜਾਣੀਆਂ, ਤੇ ਹੁਣ ਅਸੀਂ ਇਹਦੇ 'ਚ ਬਰਸਾਤਾਂ ਦੇ ਵਿੱਚ ਉਰੇ ਘਾਹ ਲਾਵਾਂਗੇ, ਪੂਰਾ ਇੱਕਦਮ ਵਧੀਆ ਵਾਲਾ ਘਾਹ ਲਾਵਾਂਗੇ। ਤੇ ਇਹਦੇ 'ਚ ਜਿਸ ਕਿਸਮ ਦੀ ਵੀ ਉਰੇ ਖੇਡ ਦੀ ਜ਼ਰੂਰਤ ਹੈ ਮੰਨਦੇ ਨੇ, ਇਸ ਪਿੰਡ ਦੀ ਡਿਮਾਂਡ ਜੋ ਵੀ ਹੋਊ, ਵਾਲੀਬਾਲ ਖੇਡਣਾ ਚਾਹੁੰਦੇ ਨੇ, ਫੁੱਟਬਾਲ ਖੇਡਣਾ ਚਾਹੁੰਦੇ ਨੇ ਉਰੇ, ਇਹ ਚਾਹੁੰਦੇ ਨੇ ਕਿ ਅਸੀਂ ਬੈਡਮਿੰਟਨ ਖੇਡਣੀ ਹੈ, ਜਿਸ ਤਰ੍ਹਾਂ ਦੀ ਵੀ ਇਹ ਕਹਿਣਗੇ ਉਸ ਤਰ੍ਹਾਂ ਦਾ ਜਾਣੀ ਕਿ ਅਸੀਂ ਉਰੇ ਕੋਰਟ ਬਣਾ ਕੇ ਅੰਦਰ ਇਹਦੇ ਉਸ ਤਰ੍ਹਾਂ ਦੀ ਅਸੀਂ ਇਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ। ਭਗਵੰਤ ਮਾਨ ਸਰਕਾਰ ਦਾ ਇੱਕ ਉਦੇਸ਼ ਹੈ ਕਿ ਇਹ ਇੱਕ ਖਿਜਰਗੜ੍ਹ ਦੀ ਗੱਲ ਨਹੀਂ, ਖਿਜਰਗੜ੍ਹ ਤਾਂ ਉਹਨਾਂ ਚੋਂ ਇੱਕ ਹੈ। ਅਸੀਂ 13,236 ਪੰਚਾਇਤਾਂ ਨੇ, ਅਸੀਂ ਸਾਰੀਆਂ ਪੰਚਾਇਤਾਂ ਦੇ ਵਿੱਚ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਇਸੇ ਤਰੀਕੇ ਨਾਲ ਕੰਮ ਚਾਲੂ ਕੀਤਾ ਹੋਇਆ ਹੈ। ਹਰੇਕ ਟੋਬੇ ਦੇ, ਹਰੇਕ ਪੰਚਾਇਤ ਦੇ ਵਿੱਚ ਜਿੱਥੇ ਪਿੰਡ ਹੈ ਉੱਥੇ ਜਿੰਨੇ ਵੀ ਟੋਬੇ ਨੇ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਟੋਬਿਆਂ ਦਾ ਪਾਣੀ ਸਾਫ਼ ਕਰਾ ਰਹੇ ਹਾਂ। ਕੰਮ ਚੱਲ ਚੁੱਕਿਆ। ਉਹਦੇ ਚੋਂ ਜੇ ਮੈਂ ਹੁਣ ਤੁਹਾਨੂੰ ਥੋੜਾ ਜਿਹਾ ਇੱਕ ਇਹਦੇ ਤੇ ਡੇਟਾ ਵੀ ਦੇਣਾ ਚਾਹੁੰਦਾ। ਹੁਣ ਤੱਕ ਜਿਹੜੀਆਂ ਸਾਡੇ ਕੋਲ ਫੀਲਡ ਦੇ ਵਿੱਚੋਂ ਰਿਪੋਰਟਾਂ ਆਈਆਂ ਉਹਦੇ ਅਨੁਸਾਰ 1587 ਛੱਪੜਾਂ ਦਾ ਜਿਹੜਾ ਪਾਣੀ ਹੈ, 1587 ਛੱਪੜਾਂ ਦਾ ਪਾਣੀ ਮੁਕੰਮਲ ਤੌਰ ਤੇ, ਕੰਪਲੀਟ ਤੌਰ ਤੇ ਅਸੀਂ ਜਿਹੜੇ ਇਹ ਡੀਵਾਟਰਿੰਗ ਕਰਾਤੀ, ਖਾਲੀ ਕਰਾਤਾ। ਤੇ 4408 ਛੱਪੜਾਂ ਦਾ ਜਿਹੜਾ ਕੰਮ ਹੈ ਉਹ ਦਿਨ ਰਾਤ ਚੱਲ ਰਿਹਾ, ਉਹਦੀ ਅਸੀਂ ਸਫਾਈ ਕਰਾ ਰਹੇ ਹਾਂ, ਜਿਹੜਾ ਕਿ 30 ਮਈ 2025 ਤੱਕ, ਮਤਲਬ ਕਿ ਅੱਜ ਤੋਂ 15 ਦਿਨ ਦੇ ਵਿੱਚ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ। ਸਾਡਾ ਟੀਚਾ ਕਿ ਅਸੀਂ 30 ਮਈ ਤੋਂ 2, 4, 5 ਦਿਨ ਉੱਤੇ ਥੱਲੇ ਹੋ ਸਕਦੇ ਨੇ, ਅਸੀਂ ਇਹ ਜਿਹੜੇ ਜਾਣੀ ਕਹਿਣ ਦਾ ਭਾਵ 100% ਜਾਣੀ ਕਿ ਪਾਣੀ ਹੈ ਜਿਹੜਾ ਛੱਪੜਾਂ ਦਾ, ਇਹ ਇੱਕ ਵਾਰ ਸਾਰੇ ਦਾ ਸਾਰਾ ਇਹਨੂੰ ਡਰੇਨ ਕਰਾ ਦਿਆਂਗੇ, ਇਹਨੂੰ ਡੀਵਾਟਰਿੰਗ ਕਰਾ ਦਿਆਂਗੇ। ਉਸ ਤੋਂ ਬਾਅਦ ਚੋਂ 515 ਛੱਪੜ ਨੇ ਜਿਹੜੇ ਟੋਟਲ 515 ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਕੰਮ ਸਾਡਾ ਮੁਕੰਮਲ ਹੋ ਚੁੱਕਿਆ। 515 ਛੱਪੜਾਂ ਚੋਂ ਗਾਰ ਕੱਢਣ ਦਾ ਕੰਮ ਮੁਕੰਮਲ ਹੋ ਚੁੱਕਿਆ ਤੇ 1901 ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਜਿਹੜਾ ਕੰਮ ਹੈ ਸਾਡਾ ਉਹ ਦਿਨ ਰਾਤ ਜਾਣੀ ਕਿ ਇਸ ਸਮੇਂ ਚੱਲਣ ਲੱਗਿਆ ਹੋਇਆ। ਤੇ ਅਸੀਂ ਇਹ ਵੀ ਜਿਹੜਾ ਗਾਰ ਕੱਢਣ ਦਾ ਜਿਹੜਾ ਕੰਮ ਹੈ ਇਹਦਾ, ਇਹ ਵੀ ਅਸੀਂ ਬਹੁਤ ਜਲਦੀ ਜਾਣੀ ਕਿ ਵਿਦਇਨ ਪ੍ਰਿਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ। ਤੇ ਸਾਡਾ ਇੱਕ ਟੀਚਾ ਹੋਰ ਹੈ ਕਿ 2025-26 ਜਿਹੜਾ ਸਾਡਾ ਇਹ ਸਾਲ ਹੈ, ਇਹਦੇ ਵਿੱਚ ਅਸੀਂ 5000 ਜਿਹੜੇ ਛੱਪੜ ਨੇ, 5000 ਛੱਪੜ, ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ, ਥਾਪਰ ਮਾਡਲ ਬਣਾਉਣੇ ਨੇ, ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ। 1901 ਛੱਪੜਾਂ ਦੇ ਵਿੱਚ ਗਾਰ ਕੱਢਣ ਦਾ ਜਿਹੜਾ ਕੰਮ ਹੈ ਸਾਡਾ ਉਹ ਦਿਨ ਰਾਤ ਜਾਣੀ ਕਿ ਇਸ ਸਮੇਂ ਚੱਲਣ ਲੱਗਿਆ ਹੋਇਆ। ਤੇ ਅਸੀਂ ਇਹ ਵੀ ਜਿਹੜਾ ਗਾਰ ਕੱਢਣ ਦਾ ਜਿਹੜਾ ਕੰਮ ਹੈ ਇਹਦਾ, ਇਹ ਵੀ ਅਸੀਂ ਬਹੁਤ ਜਲਦੀ ਜਾਣੀ ਕਿ ਵਿਦਇਨ ਪ੍ਰਿਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ। ਤੇ ਸਾਡਾ ਇੱਕ ਟੀਚਾ ਹੋਰ ਹੈ ਕਿ 2025-26 ਜਿਹੜਾ ਸਾਡਾ ਇਹ ਸਾਲ ਹੈ, ਇਹਦੇ ਵਿੱਚ ਅਸੀਂ 5000 ਜਿਹੜੇ ਛੱਪੜ ਨੇ, 5000 ਛੱਪੜ, ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ, ਥਾਪਰ ਮਾਡਲ ਬਣਾਉਣੇ ਨੇ, ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ।
ਅੱਛਾ, ਕੰਪਲੀਟ ਹੋ ਜਾਣਗੇ?
ਕੰਪਲੀਟ ਕਰਕੇ ਦਵਾਂਗੇ ਜੀ, ਕੰਪਲੀਟ। ਔਰ ਅਸੀਂ ਜਿਹੜੇ 15,000 ਪਿੰਡ ਨੇ, 15,000 ਛੱਪੜ ਅਸੀਂ ਇਸ ਵਾਰ ਜਾਣੀ ਕਿ ਅਸੀਂ ਉਹਦੇ ਚ ਲੱਤੇ ਨੇ। ਟੋਟਲ 15,000 ਛੱਪੜਾਂ ਦੀ ਜਾਣੀ ਕਿ ਜਿਹੜੀ ਅਸੀਂ ਇਹ ਮੁਕੰਮਲ ਹੈ, ਜਾਣੀ ਕਿ ਇਹਦੀ ਅਸੀਂ ਦੇਖਭਾਲ ਕਰਕੇ ਇਹਨੂੰ ਅਸੀਂ ਕੰਪਲੀਟ ਕਰਾ ਕੇ ਦੇਣਾ। ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਅਕਾਲੀਆਂ ਦੀਆਂ, ਭਾਜਪਾ ਨਹੁੰ ਮਾਸ ਦਾ ਰਿਸ਼ਤਾ ਦੱਸਦੇ ਸੀਗੇ, ਕਹਿੰਦੇ ਸਾਡਾ ਤਾਂ ਨਹੁੰ ਮਾਸ ਦਾ ਰਿਸ਼ਤਾ ਹੈ। ਨਾ ਨਹੁੰ ਲੱਭਿਆ, ਨਾ ਮਾਸ ਲੱਭਿਆ, ਪਤਾ ਨਹੀਂ ਕਿੱਧਰ ਉੱਜੜ ਗਏ ਨਹੁੰ ਮਾਸ ਵਾਲੇ ਵੀ, ਉਹ ਖਤਮ ਹੀ ਹੋ ਗਏ ਜੀ। ਸੋ ਨਾ ਤਾਂ ਉਹਨਾਂ ਨੇ ਸਾਰ ਲੱਤੀ ਪੰਜਾਬ ਦੀ, ਨਸ਼ੇ 'ਚ ਧੱਕਤਾ ਪੰਜਾਬ, ਬਰਬਾਦ ਕਰਤਾ ਹੈ, ਨਾ ਕਾਂਗਰਸੀਆਂ ਨੇ ਸਾਰ ਲੱਤੀ ਪੰਜਾਬ ਦੀ। 2007 ਤੋਂ ਲੈ ਕੇ 2017 ਤੱਕ ਐਸੀ ਨਹਾਇਸ ਸਰਕਾਰ ਆਈ ਅਕਾਲੀ ਦਲ ਭਾਜਪਾ ਦੀ, ਕਿਸੇ ਨੇ ਅੱਜ ਤੋਂ 18 ਸਾਲ ਪਹਿਲਾਂ ਨਾ ਤਾਂ ਚਿੱਟਾ ਸੁਣਿਆ ਸੀ, ਨਾ ਕਿਸੇ ਨੇ ਕੋਈ ਇਹ ਆਈਸ ਸੁਣੀ ਸੀ, ਨਾ ਸਮੈਕ ਸੁਣੀ ਸੀ। ਕਿਸੇ ਨੇ ਸੁਣਿਆ ਸੀ ਸਿੰਥੈਟਿਕ ਨਸ਼ਾ ਕੀ ਹੁੰਦਾ? ਐਸੀ ਸਰਕਾਰ ਆਈ ਇਹ ਨਹਾਇਸ ਸਰਕਾਰ ਅਕਾਲੀ ਦਲ ਭਾਜਪਾ ਦੇ ਨਾਲ ਨਹੁੰ ਮਾਸ ਦੇ ਰਿਸ਼ਤੇ ਵਾਲੀ। ਮੈਂ ਕਿਹਾ ਜੀ, ਲੋਕਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਸੀ, ਉਹਨਾਂ 'ਚ ਫਿੱਕ ਪਾਤੀ ਇਹਨਾਂ ਨੇ। ਘਰ ਘਰ ਤੱਕ ਚਿੱਟਾ ਪਹੁੰਚਾਤਾ, ਘਰ ਘਰ ਤੱਕ ਨਸ਼ਾ ਪਹੁੰਚਾਇਆ। ਸੌਦਾਗਰ ਬਣੇ ਇਹ, ਸਮਗਲਿੰਗਾਂ ਕਰਦੇ ਰਹੇ ਇਹ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਜਿਹੜੇ ਇੰਟਰਨੈਸ਼ਨਲ ਤਸਕਰ ਸੀ, ਉਹ ਆ ਕੇ ਇਹਨਾਂ ਦੇ ਘਰਾਂ 'ਚ ਰੁਕਦੇ ਰਹੇ। ਇਹਨਾਂ ਦੇ ਜਿਹੜੇ ਤਸਕਰ ਫੜੇ ਜਾਂਦੇ ਸੀ, ਉਹ ਸ਼ਰੇਆਮ ਇਹਨਾਂ ਦਾ ਨਾਂ ਲੈਂਦੇ ਰਹੇ ਕਿ ਸਾਡੇ ਤਾਂ ਪਿੱਛੇ ਫਲਾਣੇ ਫਲਾਣੇ ਮੰਤਰੀ ਦਾ, ਫਲਾਣੇ ਫਲਾਣੇ ਲੀਡਰ ਦਾ ਹੱਥ ਹੈ। ਸੋ ਕੀ ਇਹਨਾਂ ਨੇ ਪੰਜਾਬ ਬਚਾਉਣਾ ਸੀ, ਜਿਨ੍ਹਾਂ ਦਾ ਖੂਨ ਹੀ ਚਿੱਟਾ ਹੋ ਗਿਆ? ਚਿੱਟਾ ਵਿਕਾਉਂਦੇ ਸੀ, ਚਿੱਟਾ ਹੀ ਖੂਨ ਹੋ ਗਿਆ ਇਹਨਾਂ ਦਾ। ਪੰਜਾਬ ਦਾ ਕਾਹਦਾ ਦਰਦ? ਲੋਕਾਂ ਨੇ ਇੱਕ ਹਨੇਰੀ ਕੋਠੜੀ ਦੇ ਵਿੱਚ ਲੋਕਾਂ ਨੂੰ ਇੱਕ ਉਮੀਦ ਦੀ ਕਿਰਨ ਦਿਖੀ ਵੀ ਸ਼ਾਇਦ ਕੋਈ ਭਲਾ ਹੋ ਜਾਵੇ। ਲੋਕਾਂ ਨੇ 2017 ਦੇ ਵਿੱਚ ਇੱਕ ਹੰਕਾਰੀ ਰਾਜੇ ਨੂੰ ਵੋਟ ਪਾਤੀ। ਕੀ ਸੋਚ ਕੇ? ਕਿਉਂਕਿ ਜੀ ਗੁਟਕਾ ਸਾਹਿਬ ਪਵਿੱਤਰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਉਹਨਾਂ ਨੇ ਗੁਰਾਂ ਦੀ ਉਹ ਝੂਠੀ ਸਹੁੰ ਖਾ ਲਈ, ਮੱਥੇ ਨੂੰ ਪਵਿੱਤਰ ਗੁਟਕਾ ਸਾਹਿਬ ਲਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਹਿਣ ਲੱਗੇ ਜਨਾਬ, ਕਹਿੰਦੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ 4 ਮਹੀਨੇ 'ਚ ਨਸ਼ਾ ਖਤਮ ਕਰਾਂਗੇ। ਕਹਿੰਦਾ ਜੀ ਮੈਨੂੰ ਤੁਸੀਂ ਮੌਕਾ ਦੇ ਦਿਓ, ਮੈਂ ਤੁਹਾਨੂੰ 4 ਹਫ਼ਤੇ 'ਚ ਨਸ਼ਾ ਖਤਮ ਕਰਕੇ ਦਿਖਾਊਂ। It was unfortunate ਕਿ 4 ਹਫ਼ਤੇ 'ਚ ਉਸ ਹੰਕਾਰੀ ਰਾਜੇ ਨੇ ਨਸ਼ਾ ਕੀ ਖਤਮ ਕਰਨਾ ਸੀ, ਉਹ ਆਪਣੇ ਮਹਿਲਾਂ 'ਚੋਂ ਬਾਹਰ ਨਹੀਂ ਨਿਕਲੇ, ਸੀਸਮਾ ਫਾਰਮ ਹਾਊਸ 'ਚੋਂ ਬਾਹਰ ਨਹੀਂ ਨਿਕਲੇ। ਔਰ ਬੜੀ ਗੱਲ ਕਿ ਸੀਸਮਾ ਫਾਰਮ ਹਾਊਸ 'ਚ ਨਵੇਂ-ਨਵੇਂ ਫਰੂਟ, ਚੀਕੂ, ਸੀਤਾਫਲ, ਜਿਹੜੇ ਕਦੇ ਨਹੀਂ ਸੁਣੇ ਸੀਗੇ, ਨਵੇਂ ਫਰੂਟ, ਉਹਨਾਂ ਦੀ ਉਹਨਾਂ ਨੇ ਪੰਜਾਬ ਨੂੰ ਦੇਣ ਦਿੱਤੀ ਕਿ ਵਿਦੇਸ਼ੀ ਦੋਸਤਾਂ ਦੇ ਨਾਲ, ਵਿਦੇਸ਼ੀ ਮਿੱਤਰਾਂ ਦੇ ਨਾਲ ਬੈਠ ਕੇ ਸਾਰੀਆਂ ਅਫਸਰਾਂ ਦੀਆਂ ਟਰਾਂਸਫਰਾਂ ਪਾਕਿਸਤਾਨੀ ਦੋਸਤ ਕਰਦੇ ਹੁੰਦੇ ਸੀ ਬੈਠ ਕੇ। ਕਿੱਡੀ ਵੱਡੀ ਦੇਖੋ ਮਾੜੀ ਗੱਲ ਹੈ। ਸੋ ਉਹ ਬੰਦਿਆਂ ਨੇ ਕੀ ਪੰਜਾਬ ਦਾ ਭਲਾ ਸੋਚਣਾ ਸੀਗਾ? ਸੋ ਉਹ ਵੀ ਆਪਣਾ ਚੀਕੂ ਖਾ ਕੇ, ਸੀਤਾਫਲ ਖਾ ਕੇ ਤੁਰਦੇ ਬਣੇ। ਸੋ ਇੱਕ ਮਿੰਟ, ਸੋ ਹੁਣ ਗੱਲ ਉਰੇ ਖੜੀ ਹੈ ਕਿ ਜਦੋਂ ਸਰਕਾਰ ਇੱਕ ਹਨੇਰੀ ਕੋਠੜੀ 'ਚ, ਜਦੋਂ ਸਰਕਾਰ ਆਮ ਆਦਮੀ ਪਾਰਟੀ ਦੀ ਆਈ, ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਸਰਕਾਰ ਚੁਣੀ। ਭਗਵੰਤ ਸਿੰਘ ਮਾਨ ਜੀ ਨੇ ਸਭ ਤੋਂ ਵੱਡਾ ਉਪਰਾਲਾ ਕੀ ਕੀਤਾ? ਕਿਸੇ ਨੇ ਨਸ਼ੇ ਨੂੰ ਠੱਲ ਪਾਉਣੀ ਸੀ? ਅਸੀਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਜਿਹੜੇ ਬੱਚੇ ਅੱਜ ਨਸ਼ਾ ਛੱਡਣਗੇ, ਉਹ ਲਿਆਉਣੇ ਕਿੱਥੇ ਨੇ? ਇਹਨਾਂ ਖੇਡਾਂ ਦੇ ਮੈਦਾਨਾਂ 'ਚ ਲੈ ਕੇ ਆਣੇ ਨੇ। ਇਹਨਾਂ ਮੈਦਾਨਾਂ 'ਚ ਉਹ ਬੱਚੇ ਆਉਣਗੇ, ਆਪਣੀ ਜਵਾਨੀ ਦਾ ਜੌਹਰ, ਆਪਣੀ ਜਵਾਨੀ ਦਾ ਜਿਹੜਾ ਜਜ਼ਬਾ ਹੈ, ਉਹ ਉਰੇ ਦਿਖਾਣਗੇ। ਉਰੇ ਜਦੋਂ ਦਿਖਾਣਗੇ, ਆਪਣਾ ਸਰੀਰ ਨਰੋਆ ਕਰਨਗੇ। ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚੋਂ ਹੀ ਸਾਡੇ ਉਰੋਂ ਓਲੰਪੀਅਨ ਤਿਆਰ ਹੋਣੇ ਨੇ। ਇਹਨਾਂ ਖੇਡ ਦੇ ਮੈਦਾਨਾਂ ਚੋਂ ਹੀ ਕੋਈ ਬਹੁਤ ਵੱਡੇ ਮਿਲਖਾ ਸਿੰਘ ਜੀ ਪੈਦਾ ਹੋਣਗੇ, ਕੋਈ ਕੱਲ ਨੂੰ ਕੋਈ ਦਾਰਾ ਸਿੰਘ ਜੀ ਪੈਦਾ ਹੋਣਗੇ। ਇਹਨਾਂ ਖੇਡ ਦੇ ਮੈਦਾਨਾਂ ਚੋਂ ਹੀ ਸਾਡੀ ਆਉਣ ਵਾਲੀ ਨੌਜਵਾਨੀ ਸੇਧ ਲਊਗੀ। ਸੋ ਅਸੀਂ ਸਮਰਪਿਤ ਹੋ ਕੇ ਲੱਗੇ ਹੋਏ ਹਾਂ। ਪਰਮਾਤਮਾ ਦੀ ਜੇ ਕਿਰਪਾ ਰਹੀ, ਅਕਾਲ ਪੁਰਖ ਦੀ ਜੇ ਕਿਰਪਾ ਰਹੀ, ਤੁਹਾਨੂੰ ਇਸ ਸਾਲ ਦੇ ਐਂਡ ਤੱਕ ਮੂੰਹੋਂ ਬੋਲਦੀ ਤਸਵੀਰ ਹੋਊਗੀ ਪੰਜਾਬ ਦੀ ਕਿ ਪੰਜਾਬ ਦੇ ਅੰਦਰ ਖੇਡ ਮੈਦਾਨ ਇੱਕ ਨੰਬਰ ਦੇ ਤੇ ਪੰਜਾਬ ਦੇ ਜਿਹੜੇ ਛੱਪੜ ਹੋਣਗੇ, ਸਫਾਈ ਕਰਾ ਕੇ ਟੌਪ ਕੁਆਲਿਟੀ ਦੇ ਛੱਪੜ ਬਣਾ ਕੇ ਦਵਾਂਗੇ। ਜਿਹੜਾ ਉਹ ਪਾਣੀ ਹੋਊਗਾ ਨਾ, ਉਹ ਪਾਣੀ ਬੁਨਿਆਦੀ ਪਾਣੀ ਹੋਊ, ਜਿਹੜਾ ਡੇਲੀ ਰੋਜ਼ਮਰਾ ਦੀ ਜ਼ਿੰਦਗੀ 'ਚ ਜਿਹੜਾ ਪਾਣੀ ਆ, ਉਹਨੂੰ ਵਰਤੋਂ ਕਰ ਸਕਦੇ।
ਸਰ, ਖੇਡ ਨਰਸਰੀਆਂ ਦਾ ਸਰਕਾਰ ਨੇ ਖੇਡ ਤੁਸੀਂ ਡਰਾਫਟ ਤਿਆਰ ਕਰ ਲਿਆ, ਕਿਹੜੇ ਇਲਾਕੇ ਦੇ ਵਿੱਚ ਕਿਹੜੀ ਖੇਡ ਚੱਲ ਰਹੀ ਹੈ, ਕੋਚ ਜਿਹੜੇ ਨੇ ਉਹਦਾ ਪ੍ਰਾਵਧਾਨ ਹੋ ਗਿਆ?
ਬਿਲਕੁਲ 100%। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਅਸੀਂ ਇਹ ਫਸਟ ਟਾਈਮ ਹੋਇਆ ਕਿ ਅਸੀਂ ਇਸ ਤਰ੍ਹਾਂ ਕਿਸੇ ਸਰਕਾਰ ਨੇ ਕਦੇ ਰੂਪਰੇਖਾ ਤਿਆਰ ਕੀਤੀ ਹੋਵੇ, ਰੋਡ ਮੈਪ ਤਿਆਰ ਕੀਤਾ ਹੋਵੇ, ਜਿੱਥੇ ਜਿਹੜੀ ਖੇਡ ਖੇਡੀ ਜਾਊਗੀ, ਮੰਨ ਲਓ ਕਿਤੇ ਫੁੱਟਬਾਲ ਦਾ, ਉੱਥੇ ਫੁੱਟਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕਿਤੇ ਕੋਈ ਵਾਲੀਬਾਲ ਖੇਡਣਾ ਚਾਹੁੰਦਾ, ਉੱਥੇ ਵਾਲੀਬਾਲ ਨੂੰ ਪ੍ਰੋਤਸਾਹਨ ਕਰਾਂਗੇ, ਕੋਈ ਕ੍ਰਿਕਟ ਖੇਡਣਾ ਚਾਹੁੰਦਾ, ਉੱਥੇ ਕ੍ਰਿਕਟ ਨੂੰ ਪ੍ਰੋਤਸਾਹਨ ਕਰਾਂਗੇ। ਅਸੀਂ ਹਰ ਤਰ੍ਹਾਂ ਦੇ ਉਹਨਾਂ ਨੂੰ ਕੋਚਿਸ ਉਪਲਬਧ ਕਰਾਵਾਂਗੇ। ਫਿਰ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਲਈ ਇਹਨਾਂ ਖੇਡ ਮੈਦਾਨਾਂ ਦੇ ਬਾਹਰ-ਬਾਹਰ ਅਸੀਂ ਟਰੀਜ਼ ਪਲਾਂਟੇਸ਼ਨ ਕਰਾਵਾਂਗੇ, ਹਰਿਆ ਭਰਿਆ ਵਾਤਾਵਰਨ ਬਣਾਵਾਂਗੇ ਤਾਂ ਜੋ ਸ਼ੁੱਧ ਹਵਾ ਵੀ ਉਰੇ ਚੱਲੇ ਤੇ ਬੱਚਿਆਂ ਨੂੰ ਜਾਣੀ ਕਿ ਉਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇ। ਸੋ ਇਹ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ ਨਾ ਜੀ, ਅਸੀਂ ਪੰਜਾਬ ਦੀ ਨੌਜਵਾਨੀ ਨੂੰ ਮੁੱਖ ਰੱਖਦੇ ਹੋਏ ਉਪਰਾਲਾ ਕਰ
ਇਹਦੇ ਲਈ ਕੋਈ ਟਾਈਮਲਾਈਨ ਰੱਖੀ ਜਾਏਗੀ, ਸੌਂਦ ਸਾਹਿਬ?
ਹਾਂ ਜੀ, ਟਾਈਮਲਾਈਨ ਮੈਂ ਤਾਂ ਤੁਹਾਨੂੰ ਦੱਸਤਾ ਵੀ 5000 ਤਾਂ ਅਸੀਂ ਜਿਹੜੇ ਹੈਗੇ ਨੇ ਇਹ ਇਸ ਸਾਲ ਦੇ ਅੰਦਰ ਇਹ ਕੰਪਲੀਟ ਕਰਕੇ ਦੇ ਦੇਣੇ ਨੇ।
ਨਰਸਰੀਆਂ ਦੀ ਗੱਲ।
ਖੇਡ ਨਰਸਰੀਆਂ ਤਾਂ ਅਸੀਂ ਲੱਗੇ ਹੋਏ ਆ ਜੀ, ਇਹ ਅਸੀਂ ਇਸ ਸਾਲ ਦੇ ਵਿੱਚ ਪੂਰੇ ਕਰਾਂਗੇ।
ਪਿੰਡਾਂ ਦੇ ਵਿੱਚ ਜਾਣਾ ਸਰ?
ਅੱਜ ਛੇ ਪਿੰਡਾਂ ਦਾ ਮੈਂ ਦੌਰਾ ਕਰੂੰਗਾ ਜੀ।
ਕਿਹੜੇ ਕਿਹੜੇ ਦਾ ਜੀ ਸਰ?
ਦੇਖੋ, ਹੁਣ ਇਹ ਕਿਹੜੇ ਕਿਹੜੇ ਦਾ ਤਾਂ ਹੁਣ ਮੈਨੂੰ ਇਹਦੀ ਡਿਟੇਲ ਕੱਢ ਕੇ ਦੇਣੀ ਪੈਣੀ ਹੈ ਤੁਹਾਨੂੰ, ਪਰ ਅਸੀਂ 6 ਪਿੰਡਾਂ, ਇਹਦੇ ਚੋਂ ਤਿੰਨ ਪਿੰਡ ਰਾਜਪੁਰੇ ਦੇ ਨੇ ਤੇ ਤਿੰਨ ਪਿੰਡ ਜਿਹੜੇ ਨੇ ਪਟਿਆਲੇ ਦੇ। ਜਲਦੀ ਕਰਵਾ ਦਿਆਂਗੇ ਜੀ। ਉਹ ਅੱਜ ਇਹ ਇਸ਼ੂ ਉਹਦੀ ਲਹਿਦੀ ਕਿਤੇ ਪ੍ਰੈਸ ਕਾਨਫਰੰਸ ਕਰ ਦਾਂਗੇ, ਫਿਰ ਗੱਲ ਦੀ ਨਾ ਫਿਰ ਪ੍ਰੈਸ ਕਾਨਫਰੰਸ ਹੋਰ ਪਾਸੇ ਨੂੰ ਤੁਰ ਜਾਂਦੀ ਹੈ। ਸੋ ਅੱਜ ਜਿਹੜਾ ਮੇਨ ਇਸ਼ੂ ਹੈ ਸਾਡਾ, ਉਹ ਸਿਰਫ ਤੇ ਸਿਰਫ ਖੇਡ ਦਾ। ਅੱਜ ਮੈਂ ਪਾਰਕਾਂ ਦਾ ਨਿਰੀਖਣ ਕਰਨ ਆਇਆ। ਸੋ ਅੱਜ ਇਹ ਜਿਹੜੇ ਪਲੇਗਰਾਉਂਡ ਦਾ ਨਿਰੀਖਣ ਕੀਤਾ ਹੈ, ਛੱਪੜਾਂ ਦਾ ਨਿਰੀਖਣ ਕਰ ਰਹੇ ਹਾਂ, ਵਧੀਆ ਬਣਾ ਕੇ ਦਿਆਂਗੇ ਜੀ, ਇਹ ਵਾਅਦਾ ਹੈ।